ਨਹੀਂ, ਇਹਦੀ ਕਿੰਨੀ ਹਾਈਟ ਰੱਖੀ ਆਪਾਂ ਸ਼ੈੱਡ ਦੀ ਥੱਲੋਂ ਲੈ ਕੇ ਛੱਤ ਤੱਕ?
ਹਾਈਟ ਬਾਈ 18 ਫੁੱਟ ਪਲੱਸ ਹੈ ਜੀ ਇਹ।
18 ਫੁੱਟ।
ਬਾਈ ਠੰਡਾ ਬਹੁਤ ਰਹਿੰਦਾ ਜੀ ਤੇ ਉਹਦੇ ਕਰਕੇ ਤਾਂ ਹੀ ਪਵਾਈ ਬਾਈ, ਇਹਦੀ ਦਿਸ਼ਾ ਗਲਤ ਸੀ।
ਹੂੰ। ਹਾਂ।
ਹਜੇ ਵੀ ਸਾਡੇ ਮੰਨ ਕੇ ਚੱਲੋ ਪੱਖੇ ਬਾਹਰ ਨੂੰ ਤੋੜਨ ਦੇ ਪੈਸੇ ਲੈਣੇ ਅਗਲੇ ਨੇ ਤੇ ਇਹ 'ਚ ਤੁਹਾਨੂੰ ਪੈਸੇ ਬਚਣੇ ਆ।
ਨਹੀਂ ਤੇ ਲੈਂਟਰ ਇਹਦੇ ਨਾਲੋਂ ਮਹਿੰਗਾ ਕਿੰਨਾ ਕੁ ਪੈ ਜਾਂਦਾ ਬਾਈ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ?
ਲੈਂਟਰ ਬਾਈ ਮੰਨ ਕੇ ਚੱਲੋ ਜੀ ਇਹਦੇ ਨਾਲ ਡੇਢ ਗੁਣਾ ਵੱਧ ਪੈ ਜਾਂਦਾ ਬਾਈ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਇਸ ਟਾਈਮ ਆਪਾਂ ਖੜੇ ਆ ਜੀ ਢਿੱਲੋਂ ਸਟੱਡ ਫਾਰਮ ਦੇ ਵਿੱਚ, ਬਾਈ ਸ਼ਹਿਰੀ ਹੋਰਾਂ ਦੇ ਫਾਰਮ ਹੈ ਇਹ। ਤੇ ਬਾਈ ਜੀ ਆਪਾਂ ਸਟੱਡ ਫਾਰਮ ਬਣਾਇਆ ਹਨਾ ਘੋੜਿਆਂ ਦਾ, ਤੇ ਇਹ ਐਸੇ ਡਿਜ਼ਾਈਨ ਦੇ ਵਿੱਚ ਬਣਾਉਣ ਦਾ ਕੀ ਪਰਪਸ ਆ?
ਹਾਂਜੀ ਹਾਂਜੀ ਬਾਈ, ਬਸ ਵੈਸੇ ਹੀ ਆਪ ਨੂੰ ਸੋਹਣਾ ਲੱਗਦਾ ਸੀ। ਆਪਾਂ ਸਾਰਿਆਂ ਨਾਲੋਂ ਪਹਿਲਾਂ ਆਪਣੀ ਇਹ ਆਪ ਹੀ, ਕੋਈ ਆਰਕੀਟੈਕਟ ਨਹੀਂ, ਆਪ ਹੀ ਤਿਆਰ ਕੀਤਾ ਜੀ ਇਹ। ਤੇ ਮੇਨ ਗੱਲ ਕੀ ਸੀ ਬਾਈ, ਵੀ ਬਾਈ ਬੁੱਟਰ ਤੋਂ ਕੰਮ ਕਰਾਇਆ ਸੀਗਾ ਕੰਸਟਰਕਸ਼ਨ ਵਾਲਿਆਂ ਤੋਂ, ਬਹੁਤ ਸੋਹਣਾ ਪਾਇਆ ਬਾਈ।
ਠੀਕ ਹੈ।
ਇਹ ਦਿਸ਼ਾ ਵੀ ਗਲਤ ਸੀ ਪਾਉਣ ਦੀ ਤੇ ਇਹ 'ਚ ਤਾਂ ਹੀ ਸਰਕੜਾ ਪਾਇਆ ਤੇ ਪੂਰਾ ਠੰਡਾ ਜੀ, ਹਾਈਟ ਬਹੁਤ ਆ।
ਹੂੰ। ਠੀਕ।
ਘੋੜੇ ਤੁਸੀਂ ਹੁਣ ਵੀ ਵੇਖ ਲਓ, ਜੇ ਮੰਨ ਲਓ ਹਜੇ ਵੀ ਸਾਡੇ ਪੱਖੇ ਨਹੀਂ ਚੱਲਦੇ।
ਨਹੀਂ, ਇਹਦੀ ਕਿੰਨੀ ਹਾਈਟ ਰੱਖੀ ਆਪਾਂ ਸ਼ੈੱਡ ਦੀ ਥੱਲੋਂ ਲੈ ਕੇ ਛੱਤ ਤੱਕ?
ਹਾਈਟ ਬਾਈ 18 ਫੁੱਟ ਪਲੱਸ ਹੈ ਜੀ ਇਹ।
18 ਫੁੱਟ ਪਲੱਸ ਹੈ। ਤੇ ਉਵੇਂ ਲੰਮਾ ਚੌੜਾ ਬਾਈ ਜੀ ਕਿੰਨਾ ਕੁ?
ਹਾਂਜੀ, ਲੰਮਾ ਬਾਈ ਹਰੇਕ ਅੱਡ ਅੱਡ ਜਾਨਵਰ ਦੇ ਹਿਸਾਬ ਤੇ ਲੰਮਾ ਜੀ ਇਹ।
ਹੂੰ।
ਵੀ ਸਟੈਲੀਅਨ ਘੋੜੇ ਵਾਲਾ ਅੱਡਾ ਤੇ ਜਿਵੇਂ ਇਹ ਆ, ਇਹ ਅੱਡ ਆ ਜੀ।
ਅੱਛਾ, ਇਹ ਵਿੱਚ ਹੁਣ ਇਹਦੇ ਚਾਰ ਘੋੜਿਆਂ ਵਾਸਤੇ ਆਪਾਂ ਜਗ੍ਹਾ ਬਣਾਈ ਹੋਈ ਹੈ ਹਨਾ।
ਹਾਂਜੀ,
ਤੇ ਬਾਈ ਇਹਦੀ ਜਿਹੜੀ ਛੱਤ ਪਾਈ ਹੈ ਫਿਰ ਤੁਸੀਂ ਬਾਂਸ ਦੀ ਕਿਉਂ ਬਣਵਾਈ ਆ?
ਬਾਂਸ ਦਾ ਬਾਈ ਠੰਡਾ ਬਹੁਤ ਰਹਿੰਦਾ ਜੀ ਤੇ ਉਹਦੇ ਕਰਕੇ ਤਾਂ ਹੀ ਪਵਾਈ ਬਾਈ, ਇਹਦੀ ਦਿਸ਼ਾ ਗਲਤ ਸੀ।
ਹੂੰ। ਹਾਂ,
ਹਜੇ ਵੀ ਸਾਡੇ ਮੰਨ ਕੇ ਚੱਲੋ ਪੱਖੇ ਬੰਦ ਹੀ ਆ।
ਵੀ ਇਹ ਠੰਡਾ ਰਹਿੰਦਾ ਹਨਾ ਬਾਂਸ ਦਾ ਕਰਕੇ।
ਠੰਡਾ ਬਹੁਤ ਜ਼ਿਆਦਾ ਰਹਿੰਦਾ ਬਾਈ, ਦੂਜੇ ਨਾਲੋਂ ਫਰਕ ਬਹੁਤ ਆ। ਇੱਕ ਰੇਟ ਦਾ ਫਰਕ ਹੈ ਜੀ, ਜੇ ਲੈਂਟਰ ਪਾਉਣੇ ਉਹ ਮਹਿੰਗਾ ਪੈਂਦਾ।
ਤੇ ਲੈਂਟਰ ਇਹਦੇ ਨਾਲ ਮਹਿੰਗਾ ਪੈ ਜਾਂਦਾ?
ਹਾਂਜੀ, ਇਹਦਾ ਨਾਲ ਮਹਿੰਗਾ ਪੈਂਦਾ ਬਾਈ। ਇਹ 'ਚੋਂ ਬਾਈ ਐ ਨਾ ਜੀ, ਕੱਲ੍ਹ ਨੂੰ ਤੁਸੀਂ ਮੰਨ ਕੇ ਚੱਲੋ ਕੋਈ 10 ਸਾਲਾਂ ਨੂੰ, 12 ਸਾਲਾਂ ਨੂੰ ਕੋਈ ਤੁਹਾਡੇ ਮਨ ਬਦਲਦਾ, ਵਿਚਾਰ ਬਦਲਦਾ, ਤਾਂ ਇਹ 'ਚ ਤੁਹਾਡੇ ਗਾਡਰ ਸੇਫ ਪਿਆ।
ਹੂੰ।
ਤੁਸੀਂ ਜਿਹੜੇ ਰੇਟ ਅੱਜ ਗਾਡਰ ਲਾਉਂਗੇ, 10 12 ਸਾਲਾਂ ਨੂੰ ਲੋਹੇ ਦਾ ਰੇਟ ਤਾਂ ਹਰ ਰੋਜ਼ ਵੱਧਦਾ। ਇਹ ਤੁਹਾਡੇ ਉਸੇ ਭਾਅ ਗਾਡਰ ਵਿਕ ਜਾਣੇ ਆ ਤੇ ਲੈਂਟਰ ਨੂੰ ਤੋੜਨ ਦੇ ਪੈਸੇ ਲੈਣੇ ਅਗਲੇ ਨੇ ਤੇ ਇਹ 'ਚ ਤੁਹਾਨੂੰ ਪੈਸੇ ਬਚਣੇ ਆ।
ਨਹੀਂ ਤੇ ਲੈਂਟਰ ਇਹਦੇ ਨਾਲੋਂ ਮਹਿੰਗਾ ਕਿੰਨਾ ਕੁ ਪੈ ਜਾਂਦਾ ਬਾਈ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ?
ਲੈਂਟਰ ਬਾਈ ਮੰਨ ਕੇ ਚੱਲੋ ਜੀ ਇਹਦੇ ਨਾਲ ਡੇਢ ਗੁਣਾ ਵੱਧ ਪੈ ਜਾਂਦਾ ਬਾਈ।
ਡੇਢ ਗੁਣਾ ਇਹਦੇ ਨਾਲੋਂ ਵੱਧ ਪੈ ਜਾਂਦਾ। ਨਾਲੇ ਉਹਦਾ ਤੁਸੀਂ ਦੱਸਿਆ ਵੀ ਉਹ ਚੋਂ ਆਪਾਂ ਗਾਡਰ ਨਹੀਂ ਕੱਢ ਸਕਦੇ ਹਨਾ।
ਹਾਂਜੀ, ਉਹ 'ਚ ਬਾਈ ਸਰੀਆ ਭੰਨਣ ਵਾਲਾ ਅਗਲਾ ਜੇ ਕੱਢੋਗੇ, ਮੰਨ ਕੇ ਚੱਲੋ ਸਰੀਆ ਪਹਿਲਾਂ ਤਾਂ ਖਰਾਬ ਨਿਕਲੂਗਾ, ਜੇ ਕੱਢੋਗੇ ਵੀ ਤਾਂ ਅਗਲਾ ਮਹਿੰਗਾ ਮੰਨ ਕੇ ਚੱਲੋ ਭੰਨਣ ਦੇ ਵੀ ਪੈਸੇ ਲੈਂਦਾ ਕੱਢਣ ਦੇ।
ਹੂੰ।
ਇਹ 'ਚ ਗਾਡਰ ਬਹੁਤ ਸੌਖੇ ਨਿਕਲ ਜਾਂਦੇ ਬਾਈ।
ਠੀਕ ਹੈ। ਨਹੀਂ ਤੇ ਇਹ
ਇੱਕ ਟਾਈਮ ਬਹੁਤ ਘੱਟ ਲੈਂਦਾ ਬਾਈ, ਲੈਂਟਰ ਪਾਉਣ ਦਾ ਟਾਈਮ ਲੱਗਦਾ, ਢੂਲਾ ਵਧਣ ਤੇ ਆਪਣਾ 15 ਦਿਨ ਲੱਗ ਜਾਂਦੇ ਲੈਂਟਰ ਸੁਕਾਉਣ ਤੇ ਹੀ।
ਅੱਛਾ,
ਇਹ ਬਾਈ ਵਰਗਿਆਂ ਨੇ ਜਿੱਦਣ ਦੇਤਾ ਸੀ ਉਦੋਂ ਬਾਈ ਵਰਗਿਆਂ ਨੇ ਤੀਜੇ ਦਿਨ ਤਾਂ ਕੰਪਲੀਟ ਹੀ ਕਰਤਾ ਸੀ।
3 ਦਿਨਾਂ 'ਚ ਇਹਦੀ ਛੱਤ ਪਾਤੀ ਸੀਗੀ।
ਹਾਂਜੀ,
ਤੇ ਬਾਈ ਇਹ ਤੁਸੀਂ ਦੱਸਿਆ ਠੰਡਾ ਵੀ ਰਹਿੰਦਾ ਤੇ ਉਹਦੇ ਨਾਲ ਖਰਚਾ ਵੀ ਘੱਟ ਹੈ। ਤੇ ਫਿਰ ਜੇ ਇਹਦੀ ਮਜ਼ਬੂਤੀ ਦੀ ਗੱਲ ਕਰੀਏ, ਇਹਨੂੰ ਸਿਉਂਕ ਛਾਂਕ ਦਾ ਡਰ ਨਹੀਂ ਪੈਂਦਾ?
ਮਜ਼ਬੂਤੀ ਬਾਈ ਵਰਗਿਆਂ ਨੇ ਬਾਈ ਬਹੁਤ ਵਧੀਆ ਦਵਾਈ ਵਗੈਰਾ ਟਰੀਟਮੈਂਟ ਕਰਕੇ ਪਾਇਆ ਉਹਦੇ ਨਹੀਂ। ਵਾਂਸ ਵੀ ਇਹਨਾਂ ਦਾ ਕੋਈ ਫਰਕ ਆ ਥੋੜ੍ਹਾ ਜਿਹਾ ਦੂਜੇ ਨਾਲ, ਆਮ ਵਾਂਸ ਨਾਲੋਂ।
ਹੂੰ।
ਉਹਦੇ ਕਰਕੇ ਥੋੜ੍ਹਾ ਜਿਹਾ ਬਾਈ ਵਰਗਿਆਂ ਨੇ ਗਾਰੰਟੀ ਲਈ ਸੀ, ਕਹਿੰਦੇ ਵਾਂਸ ਨੂੰ ਥੋੜ੍ਹੇ ਸਿਉਂਖ ਨਹੀਂ ਲੱਗਦੀ।
ਤੇ ਬਾਈ ਇਹ ਮੀਂਹ ਮੂੰਹ ਆਏ ਹੋਣੇ, ਚੋਇਆ ਨਹੀਂ ਫਿਰ ਜਮਾਂ ਹੀ?
ਨਹੀਂ, ਹਜੇ ਤੱਕ ਤਾਂ ਕੋਈ ਚੋਇਆ ਨਹੀਂ ਬਾਈ।
ਠੀਕ ਹੈ। ਤੇ ਇਹਦਾ ਖਰਚਾ ਜੇ ਆਪਾਂ ਗੱਲ ਕਰੀਏ ਕਿੰਨਾ ਕੁ ਆ ਜਾਂਦਾ ਸਕੇਅਰ ਫੁੱਟ ਦੇ ਹਿਸਾਬ ਨਾਲ ਗੱਲ ਕਰੀਏ ਤਾਂ?
ਹਾਂਜੀ, ਬਾਈ ਵਰਗੇ ਬਾਈ 60 ਰੁਪਏ ਸਕੇਅਰ ਫੁੱਟ ਲੈਂਦੇ ਆ ਬਾਈ।
60 ਰੁਪਏ ਦੇ ਹਿਸਾਬ ਨਾਲ ਪਾਇਆ।
ਹਾਂਜੀ, ਮਿੱਟੀ ਵਗੈਰਾ ਦਾ ਸਾਰਾ ਸਮਾਨ ਉਹ ਅੱਡ ਲਿਆ ਬਾਈ ਵਰਗਿਆਂ ਨੇ, ਵੀ ਉਹ ਉਹਦੇ ਪੈਸੇ ਅੱਡ ਦਿੱਤੇ ਆ।
ਠੀਕ ਹੈ।
60 ਰੁਪਏ ਇਕੱਲੇ ਬਾਈ ਵਰਗਿਆਂ ਦਾ ਤਾਂ ਵਾਂਸ ਤੇ ਆ ਕੱਪੜਾ ਤੇ ਕਾਗਜ਼ ਇਹ ਤੇ ਸਰਕੜੇ ਦਾ ਹੀ ਸੀ
ਹੂੰ। ਤੇ ਲੇਬਰ 60 ਰੁਪਈਆਂ ਦੇ ਵਿੱਚ ਹੀ ਹੁੰਦੀ ਹੈ?
ਵਿੱਚ ਬਾਈ। ਲੇਬਰ 60 ਰੁਪਈਆਂ ਦੇ ਵਿੱਚ ਜੀ।
ਉੱਤੇ ਜਿਹੜਾ ਥੱਲੇ ਇੱਥੇ ਤੱਕ ਗਾਡਰਾਂ ਤੱਕ ਤਿਆਰ ਕਰਕੇ ਦਿੱਤਾ ਸੀ ਬਾਈ। ਗਾਡਰਾਂ ਤੋਂ ਬਾਅਦ ਬਾਅਦ 60 ਰੁਪਏ ਸਕੇਅਰ ਫੁੱਟ ਬਾਈ ਵਰਗੇ ਨੇ ਕਰਕੇ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਜੇ ਕਿਸੇ ਨੇ ਪਵਾਉਣਾ ਹੋਵੇ ਇਹੋ ਜਿਹਾ ਸ਼ੈੱਡ ਤੇ ਆਪਾਂ ਬੁੱਟਰ ਬਾਈ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰ ਦਾਂਗੇ। ਤੇ ਬਾਕੀ ਮੇਨ ਪਰਪਸ ਇਹ ਸ਼ੈੱਡ ਬਣਾਉਣ ਦੀ ਆਹੀ ਹੁੰਦਾ ਵੀ ਇੱਕ ਤਾਂ ਇਹ ਸੋਹਣਾ ਲੱਗਦਾ, ਇੱਕ ਇਹ ਕੁਦਰਤ ਨਾਲ ਜੁੜੀ ਹੋਈ ਚੀਜ਼ ਹੈ ਕਿਉਂਕਿ ਬਾਂਸ ਪਾਇਆ ਹੋਇਆ ਹੈ ਨਾ ਇਹਦੇ ਵਿੱਚ। ਤੇ ਇੱਕ ਪਰਪਸ ਇਹਦਾ ਐਂ ਵੀ ਹੈ ਵੀ ਇਹ ਲੈਂਟਰ ਪਾਉਣ ਨਾਲੋਂ ਸਸਤਾ ਪੈਂਦਾ ਤੇ ਮਜ਼ਬੂਤੀ ਇਹਦੀ ਓਨੀ ਹੁੰਦੀ ਹੈ ਤੇ ਟਾਈਮ ਘੱਟ ਖਰਚ ਲੱਗਦਾ ਬਾਈ ਕਹਿੰਦਾ ਪਾਉਣ ਤੇ। ਤੇ ਆਪਣੀਆਂ ਜਿਹੜੀਆਂ ਗਾਡਰਾਂ ਹੁੰਦੀਆਂ ਇਹ ਸੇਫ ਆ, ਇਹ ਕਦੋਂ ਆਪਾਂ ਮਰਜ਼ੀ ਕੱਢ ਸਕਦੇ ਹਾਂ, ਲੈਂਟਰ 'ਚੋਂ ਆਪਾਂ ਇਹ ਕੱਢ ਨਹੀਂ ਸਕਦੇ। ਤੇ ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਨਹੀਂ, ਬਹੁਤ ਵਧੀਆ ਕੰਮ ਕਰਦੇ ਬਾਈ। ਬਾਈ ਨੇ ਜਿੰਨੀ ਗੱਲ ਕੀਤੀ ਸੀ ਉਹਨੇ ਪੂਰਾ ਢੁਕਿਆ ਆਪਦੇ ਟਾਈਮ ਤੇ ਪ੍ਰੋਪਰ ਜੀ।
ਤੇ ਆਪਣਾ ਢਿੱਲੋਂ ਸਟੱਡ ਫਾਰਮ ਦੇ ਵਿੱਚ ਆਉਣ ਦਾ ਪਰਪਸ ਅੱਜ ਇੱਕ ਇਹੀ ਸੀ, ਇੱਕ ਤਾਂ ਆਪਾਂ ਤੁਹਾਨੂੰ ਅਲਬਖਸ਼ ਘੋੜਾ ਦਿਖਾਇਆ ਸੀ ਹਨਾ, ਦੂਜਾ ਆਪਾਂ ਰਿਵਿਊ ਲੈਣਾ ਸੀ ਵੀ ਇਹੋ ਜਿਹੇ ਸ਼ੈੱਡ ਬਣਾਏ ਤਾਂ ਬਹੁਤ ਲੋਕਾਂ ਨੇ, ਪਰ ਲੋਕ ਨੈਗੇਟਿਵ ਕਮੈਂਟ ਕਰਨੋਂ ਨਹੀਂ ਹਟਦੇ, ਕਹਿੰਦੇ ਵੀ ਸਿਉਂਖ ਪੈ ਜਾਂਦੀ ਹੈ ਜਾਂ ਚੌਂ ਜਾਂਦਾ, ਜਾਂ ਇਹਦੇ ਨਾਲੋਂ ਤਾਂ ਆਪਾਂ ਲੈਂਟਰ ਹੀ ਪਾ ਲੈਂਦੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹੀ ਗੱਲਾਂ ਕੀਤੀਆਂ ਵੀ ਲੈਂਟਰ ਨਾਲ ਆਪਾਂ ਇਹਦਾ ਕੰਪੈਰੀਜ਼ਨ ਕੀਤਾ ਵੀ ਲੈਂਟਰ ਆਪਾਂ ਕਿਉਂ ਨਹੀਂ ਪਾਉਂਦੇ ਜਾਂ ਪਾਉਣੇ ਆ ਤਾਂ ਕਿਉਂ ਪਾਉਣੇ ਆ ਹਨਾ, ਦੋਨਾਂ 'ਚ ਫਰਕ ਕੀ ਹੈ, ਰੇਟ ਦਾ ਵੀ ਫਰਕ ਰਹਿੰਦਾ, ਟਾਈਮ ਦੀ ਵੀ ਇਹਦੇ ਵਿੱਚ ਬਚਤ ਰਹਿੰਦੀ ਹੈ, ਬਾਕੀ ਇਹ ਠੰਡਾ ਵੀ ਰਹਿੰਦਾ। ਮੇਨ ਗੱਲ ਹੈ ਵੀ ਇਹ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਬਾਈ ਹੋਰੀ ਕਹਿੰਦੇ ਨਿੱਘਾ ਰਹਿੰਦਾ। ਤੇ ਪਸ਼ੂਆਂ ਵਾਸਤੇ ਜੇ ਆਪਾਂ ਸ਼ੈੱਡ ਪਾਉਣਾ ਹੋਵੇ ਇਹੋ ਜਿਹੀ ਸ਼ੈੱਡ ਕਾਮਯਾਬ ਹੈ, ਨਾ ਕਿ ਲੈਂਟਰ ਵਾਲੇ ਕਾਮਯਾਬ ਹੈ। ਤੇ ਹੁਣ ਮਿਲਦੇ ਹਾਂ ਆਪਾਂ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।